ਓ ਬਾਬਲ ਸਾਡਾ ਜਾਨ ਤੋੜ ਕੇ ਕਰਦਾ ਰਿਹਾ ਕਮਾਈਆਂ ਸੀ। ਬਈ ਸਾਡਾ ਕੰਮ ਸੀ ਬੁੱਲੇ ਵੱਢਣਾ, ਐਸ਼ਾਂ ਖੂਬ ਉਡਾਈਆਂ ਸੀ। ਬਈ ਸਾਡਾ ਕੰਮ ਸੀ ਬੁੱਲੇ ਵੱਢਣਾ, ਐਸ਼ਾਂ ਖੂਬ ਉਡਾਈਆਂ ਸੀ। ਅਲਬੇਲੀ ਉਮਰ ਦੀਆਂ, ਅਲਬੇਲੀ ਉਮਰ ਦੀਆਂ ਖੇਡਾਂ ਚੇਤੇ ਆਉਂਦੀਆਂ ਬੜੀਆਂ। ਆ ਮੌਜਾਂ ਭੁੱਲਣੀਆਂ ਨੀ ਜੋ ਬਾਪੂ ਦੇ ਸਿਰ ਤੇ ਕਰੀਆਂ। ਆ ਮੌਜਾਂ ਭੁੱਲਣੀਆਂ ਨੀ ਜੋ ਬਾਪੂ ਦੇ ਸਿਰ ਤੇ ਕਰੀਆਂ।
ਪਿੰਡ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ, ਜਿਹੜਾ ਕਿਸਾਨ ਬਗੀਚਾ ਸਿੰਘ ਤੇ ਨਛੱਤਰ ਸਿੰਘ ਚਾਚਾ ਭਤੀਜਾ, ਇਹ ਇੱਕ ਨਵੀਂ ਟੈਕਨੀਕ ਲੈ ਕੇ ਆਏ ਨੇ। ਮੈਂ ਘੰਟਾ ਹੋ ਗਿਆ ਉੱਥੇ ਵੇਖੀ ਜਾਂਦਾ ਵੀ ਕਣਕ ਜਿਹੜੀ ਕੇਰੀ ਹੋਈ ਏ, ਕੇਰੀ ਕਣਕ ਦੇ ਉੱਤੇ ਇੰਨੀ ਦੀ ਸਖਤ ਮਿਹਨਤ, ਮਤਲਬ ਵੀ ਦੂਹਰੀ ਕਣਕ ਜਿਹੜੀ ਏ ਉੱਤੇ ਮੁੰਨੀ ਦੇ ਨਾਲ ਕੇਰ ਰਹੇ ਨੇ, ਜਿਹਦੇ ਨਾਲ ਆਪਾਂ ਸਰੋਂ ਕੇਰਨੇ ਆ। ਆਹ ਉਹਨਾਂ ਥੈਲਾ ਰੱਖਿਆ ਕੋਲ ਕਣਕ ਦਾ, ਆਹ ਵੇਖੋ, ਇਹ ਕੋਈ ਵੈਰਾਈਟੀ ਰਲਾ ਕੇ। ਤੇ ਮੈਂ ਪੁੱਛਿਆ ਵੀ ਬਗੀਚਾ ਸਿੰਘ, ਮੈਂ ਕਿਹੜਾ ਡੀਕ ਡੂ ਕੇ ਆਇਆ ਵੀ ਯਾਰ ਵੀ ਇਹ ਕੀ ਗੱਲ ਹੋ ਗਈ ਵੀ ਕਣਕ ਕੀਰੀ ਨਹੀਂ ਕਈ, ਚੱਕਰ ਕੀ ਏ? ਉਹ ਕਹਿੰਦਾ ਵੀ ਇਹ ਜਿਹੜੀ ਨਾ ਜਿਹੜੀ ਕਣਕ ਮੈਂ ਬੀਜ ਰਿਹਾ ਨਾ, ਇਹ ਝਾੜ ਜਿਹੜਾ ਹੈ ਮੈਂ ਚਾਰ ਕਨਾਲਾਂ ਚੋਂ ਕਿੱਲੇ ਦਾ ਲੈਣਾ। ਤੇ ਆਪਾਂ ਬਗੀਚਾ ਸਿੰਘ ਨਾਲ ਗੱਲਬਾਤ ਕਰਨੇ ਆ ਵੀ ਬਗੀਚਾ ਸਿੰਘ ਜੀ, ਵੀ ਇਹ ਕੀ ਟੈਕਨੀਕ ਤੁਸੀਂ ਕਰ ਰਹੇ ਜੇ?
ਇਹ ਜੀ ਆਪਾਂ ਬੀ ਪਾਇਆ ਤੇ ਕਿੱਲੇ ਦਾ ਵੀ ਤੀਹ ਕਿਲੋ, ਤੀਹ ਤੋਂ ਵੀ ਤੇ ਵੀ ਹਿਸਾਬ ਨਾਲ ਪੱਚੀ ਕਿਲੋ ਦੇ ਵੀ ਪਾਇਆ ਬੀ ਵੀ ਛੱਬੀ, ਸਤਾਈ, ਪੱਚੀ ਦੇ ਏੜ ਗੇੜ।
ਅੱਛਾ। ਹੂੰ ਹੂੰ ਹੂੰ
ਠੀਕ ਹੈ ਜੀ। ਉੱਤੇ ਹੁਣ ਤੇ ਵੀਹ ਕਿਲੋ ਬੀ ਅਸੀਂ ਤੇ ਵੀ ਤੇ ਆਪਣੀ ਫਿਰ ਕੇਰਦੇ ਪਏ ਆ ਜੀ।
ਹੂੰ ਹੂੰ
ਫੁੱਟ ਦੀ ਵਿੱਚ ਵਿੱਚ ਫੁੱਟ ਦੀ ਵਿੱਚ ਰੱਖ ਕੇ।
ਅੱਛਾ।
ਠੀਕ ਹੈ। ਤੇ ਡਾਈ ਜਿਹੜੀ ਤੇ ਹੇਠਾਂ ਕੇਰ ਗਈ, ਉਹ ਵੀ ਜੇ ਉਹਦੇ ਨਾਲ ਵੀ ਡਾਈ ਕਰੀ, ਇਹਦੇ ਨਾਲ ਵੀ ਤੇ ਬਈ ਵੀ ਡਾਈ ਕੇਰੀ। ਠੀਕ ਹੈ ਜੀ। ਇਹ ਕਣਕ ਨਾ ਸੰਘਣੀ ਹੋਵੇਗੀ ਤੇ ਨਾ ਇਹ ਵਿਰਲੀ ਕਣਕ ਰਹੇਗੀ। ਇਹ ਜਿਹੜੀ ਝਾੜ ਹੈ ਵੀ ਇਹ ਨਹੀਂ ਕਿ ਪਹਿਲੀ ਦਫਾ, ਮੈਂ ਦੂਜੀ ਤੀਜੀ ਵਾਰ ਵੀ ਬੀਜ ਚੁੱਕਾ। ਇਹ ਝਾੜ ਦੇ ਵੀ ਕਹਿਣ ਦਾ ਮਤਲਬ ਵੀ ਇਹ ਛੇ ਸੱਤਾਂ ਕਨਾਲੀ ਦਾ ਵੀ ਮਤਲਬ ਇਹ ਝਾੜ ਦੇਵੇਗੀ ਤੇ ਦੁਬਾਰਾ ਦੇ ਕਣਕ ਦੇ ਵਿੱਚ।
ਅੱਛਾ ਅੱਛਾ, ਮਤਲਬ ਵੀ ਇਹ ਤੁਸੀਂ ਇਹ ਜਿਹੜਾ ਤੁਹਾਡਾ ਤਜਰਬਾ ਇਹ ਮਤਲਬ ਵੀ ਹੁਣ ਨਵਾਂ ਨਹੀਂਗਾ, ਵੀ ਪਹਿਲਾਂ ਵੀ ਤੁਸੀਂ ਕੀਤਾ?
ਪਹਿਲਾਂ ਵੀ ਤੇ ਵੀ ਇਹ ਦੋ ਵਾਰਾਂ ਦਾ ਕੰਮ ਹੈ ਜੀ।
ਇਹ ਵੈਰਾਈਟੀ ਜਿਹੜੀ ਹੈ ਤੁਸੀਂ ਬੀਜ ਰਹੇ ਜੇ, ਇਹ ਵੈਰਾਈਟੀ ਥੱਲੇ ਕਿਹੜੀ ਹੈ ਤੇ ਉੱਪਰ ਕਿਹੜੀ ਹੈ, ਕਿ ਇੱਕੋ ਵੈਰਾਈਟੀ ਹੈ ਜੀ?
ਹਾਂ ਹਾਂ, ਇਹ ਵਰਾਇਟੀ ਇਹ ਜੀ ਇਹ ਜੀ ਵੈਰਾਈਟੀ ਇੱਕ ਹੀ ਹੈ।
ਹਾਂ।
ਠੀਕ ਹੈ ਨਾ ਜੀ। ਤੇ ਆਪਾਂ ਦੋ ਤਿੰਨ ਵੈਰਾਈਟੀਆਂ ਵੀ ਦੂਜਾ ਵੀ ਕਹਿਣ ਦਾ ਮਤਲਬ ਵੀ ਲਾ ਕੇ ਬੀਜ ਸਕਦੇ।
ਅੱਛਾ, ਵੀ ਬੀਜ ਹੀ ਵੀ ਸਕਦੇ, ਪਰ ਤੁਸੀਂ ਇੱਕ ਵੈਰਾਈਟੀ ਬੀਜ ਰਹੇ ਜੇ।
ਹਾਂ, ਵੀ ਆਹ ਇੱਕ ਹੀ ਵੈਰਾਈਟੀ ਬੀਜੀ ਹੈ, ਆਹ ਗੱਲ ਹੈ।
ਲਓ ਜੀ ਕਿਸਾਨ ਭਰਾਵੋ, ਵੀ ਇਹ ਜਿਹੜਾ ਬਗੀਚਾ ਸਿੰਘ ਏ, ਇਹ ਜਿਹੜਾ ਵੈਰਾਈਟੀ ਜਿਹੜੀ ਬੀਜ ਰਿਹਾ ਹੈ ਤੇ ਇਹ ਬਹੁਤ ਹੀ ਵਧੀਆ ਟੈਕਨੀਕ ਹੈ ਇਹ।
ਹਾਂ।
ਇਸ ਤੋਂ ਬਾਅਦ ਆਪਾਂ ਇਹਦਾ ਝਾੜ ਵੇਖਾਂਗੇ। ਤੇ ਮੈਂ ਤਾਂ ਭਰਾਵਾਂ ਨੂੰ ਬੇਨਤੀ ਕਰਨਾ ਕਿ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਥੋੜੀ ਜ਼ਮੀਨ ਹੈ,
ਜੇ ਇਹ ਫੁੱਟ ਬਾਈ ਫੁੱਟ ਤੇ, ਫੁੱਟ ਬਾਈ ਫੁੱਟ ਤੇ।
ਫੁੱਟ ਦੇ ਉੱਤੇ ਆਹ ਵੇਖੋ ਸਿਆੜ ਕੱਢ ਰਹੇ ਨੇ, ਜਿਵੇਂ ਆਪਾਂ ਸਰੋਂ ਕੇਰੀ ਦੀ ਏ। ਆਹ ਸਿਆੜ ਤੁਸੀਂ ਚੈੱਕ ਕਰੋ, ਆਹ ਸਿਆੜ ਵੇਖੋ ਜੀ ਇਹਦੇ, ਠੀਕ ਹੈ ਨਾ? ਤੇ ਇਹ ਸਾਰੇ ਭਰਾਵਾਂ ਨੂੰ ਬੇਨਤੀ ਏ ਕਿ ਜਿਨ੍ਹਾਂ ਦੀ ਜ਼ਮੀਨ ਥੋੜੀ ਏ ਵੀ ਆਹ ਸਿੱਖ ਲੈਣ, ਵੀ ਇਹਨਾਂ ਦਾ ਤਜਰਬਾ ਹੈ ਵੀ ਜਿਹੜੀ ਚਾਰ ਕਨਾਲ ਦੀ ਕਣਕ ਮੰਨ ਲਓ, ਮੰਨ ਕੇ ਚੱਲੋ ਵੀ ਦੋ ਕਨਾਲਾਂ ਮੰਨ ਲਓ, ਸਮਝ ਲਓ ਵੀ ਤੁਸੀਂ ਛੇ ਕਨਾਲਾਂ, ਸੱਤ ਵੀ ਨਾ ਗਿਣੋ, ਕਿੱਲਾ ਵੀ ਨਾ ਗਿਣੋ, ਵੀ ਛੇ ਕਨਾਲਾਂ ਜਿਹਨੇ ਚਾਰ ਕਨਾਲ ਕਣਕ ਬੀਜੀ ਏ, ਤੇ ਯਾਨੀ ਕਿ ਛੇ ਕਨਾਲਾਂ ਦਾ ਝਾੜ ਇਹਦੇ ਵਿੱਚੋਂ ਸਰਦਾਰ ਬਗੀਚਾ ਸਿੰਘ ਲਾਉਣ ਲੈ ਰਹੇ ਨੇ। ਤੇ ਜਦੋਂ ਇਹਦਾ ਝਾੜ ਕੱਢਿਆ ਜਾਵੇਗਾ ਉਦੋਂ ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਫਿਰ ਅੱਗੇ ਜਿਹੜੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ ਮੇਰੇ ਭਰਾਵਾਂ ਨੇ ਜੇ ਕਣਕ ਨਹੀਂ ਬੀਜੀ। ਹਾਂ, ਤੇ ਇਹ ਡਿੱਗਣੀ ਵੀ ਨਹੀਂ, ਉਹ ਕਹਿੰਦਾ ਵੀ ਇਹ ਡਿੱਗੇਗੀ ਵੀ ਨਹੀਂ। ਇਹ ਆਪਸ ਇੱਕ ਦੂਜੇ ਨਾਲ ਜੇ ਮੰਨ ਲਓ ਤੇਜ਼ ਹਵਾ ਚੱਲਦੀ, ਜਿਵੇਂ ਆਪਾਂ ਲਾਸਟ ਪਾਣੀ ਲਾਉਣੇ ਆ ਤੇ ਪਾਣੀ ਦੇ ਵਿੱਚ ਕਈ ਵਾਰ ਪਾਣੀ ਲਾਉਂਦੇ ਹਵਾ ਚੱਲ ਜਾਂਦੀ, ਡਿੱਗ ਪੈਂਦੀ ਏ। ਇਹ ਉਹਦਾ ਤਜਰਬਾ ਬੋਲ ਰਿਹਾ ਜੀ। ਤੇ ਪਿੰਡ ਬਜੀਦਪੁਰ ਤੇ ਕਿਸਾਨ ਬਗੀਚਾ ਸਿੰਘ। ਹਾਂਜੀ, ਠੀਕ ਹੈ ਜੀ।